ਵਰਤੈ ਸੋਹੀ ਮਹੱਲਾ ਦੂਜਾ ਸਲਾਮ ਜਵਾਬ ਧੋਐ ਕਰੇ ਮੁੰਡੋ ਹਉ ਘੁੱਟਾ ਜਾਏ ਨਾਨਕ ਦੋਐ ਕੂੜੀਆਂ ਥਾਏ ਨ ਕਾਈ ਪਾਏ ਪੌੜੀ ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ ਮੰਦਾ ਮੂਲ ਨ ਕੀਚਈ ਦੇ ਲੰਮੀ ਨਦਰ ਨਿਹਾਲੀ ਐ ਜਿਉ ਸਾਹਿਬ ਨਾਲ ਨਾ ਹਾਰੀ ਐ ਤੇ ਵੇਹਾ ਪਾਸਾ ਢਾਲੀ ਐ ਕਿਛ ਲਾਹੇ ਉਪਰ ਘਾਲੀ ਐ ਸ਼ਲੋਕ ਮਹੱਲਾ ਦੂਜਾ ਚੱਕ ਕਰਨ ਲੱਗ ਗਏ ਚੱਕਰੀ ਨਾਲੇ ਗਾਰਬਵਾਦ ਗੱਲਾਂ ਕਰੇ ਕਨੇਰੀਆਂ ਖਸਮ ਨਾ ਪਾਏ ਸਾਦ ਆਪ ਗੁਆਏ ਸੇਵਾ ਕਰੀ ਤਾ ਕਿਛ ਪਾਏ ਮਾਨ ਨਾਨਕ ਜਿਸ ਨੂੰ ਲੱਗਾ ਤਿਸ ਮਿਲੈ ਲੱਗਾ ਸੋ ਪਰਵਾਨ ਮਹੱਲਾ ਦੂਜਾ ਜੋ ਜੀਏ ਹੋਏ ਸੋ ਉਗਵੈ ਮੂੰ ਕਾ ਕਹਿ ਆਵਾ ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹੋ ਨਿਆਉ ਮਹੱਲਾ ਦੂਜਾ ਨਾਲ ਇਆਣੀ ਦੂਸਤੀ ਕਦੇ ਨ ਆਵੈ ਰਾਸ ਜਿਹਾ ਜਾਣ ਤੇ ਹੋ ਵਰਤੈ ਵੇਖੋ ਕੋ ਨਿਰਜਾਸ ਵਸਤੂ ਅੰਦਰ ਵਸਤ ਸੁਮਾਵੈ ਦੂਜੀ ਹੋਐ ਪਾਸ ਸਾਹਿਬ ਸੇ ਤੀ ਹੁਕਮ ਨਾ ਚੱਲੈ ਕਹੀ ਬਣੈ ਅਰਦਾਸ ਕੂੜ ਕਮਾੜੈ ਕੂੜੋ ਹੋਐ ਨਾਨਕ ਸਿਫਤ ਵਿਗਾਸ ਮਹੱਲਾ ਦੂਜਾ ਨਾਲ ਇਆਣੀ ਦੂਸਤੀ ਵਡਾਰੂ ਸਿਉਨੇਹੋ ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨਾ ਥੇ ਹੋ ਮਹੱਲਾ ਦੂਜਾ ਹੋਏ ਇਆਣਾ ਕਰੇ ਕੰਮ ਆਣ ਨਾ ਸਕੈ ਰਾਸ ਜੇ ਕੇ ਅਦ ਚੰਗੀ ਕਰੇ ਦੂਜੀ ਪੀਵੇ ਰਾਸ ਪੌੜੀ ਚੱਕਰਨ ਲੱਗੈ ਚੱਕਰੀ ਜੇ ਚੱਲੈ ਖਸਮੈ ਭਾਈ ਹੁਰਮਤ ਤਿਸਨੋਂ ਅਗਲੀ ਉਹ ਵਜਹੋ ਭੇਦੂਣਾ ਖਾਏ ਖਸਮ ਕਰੀ ਬਰਾਬਰੀ ਫਿਰ ਗੈਰਤ ਅੰਦਰ ਪਾਏ ਵਜਹੂ ਗਵਾਏ ਅਗਲਾ 모ਹੇ 모ਹੇ ਪਾਣਾ ਖਾਏ ਜਿਸ ਦਾ ਦਿੱਤਾ ਖਾਉਣਾ ਤਿਸ ਕਹੀਐ ਸਬਾਸ ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੇ ਅਰਦਾਸ ਸਲੋਕ ਮਹਲਾ ਦੂਜਾ ਇਹ ਕਨੇ ਹੀ ਦਾਤ ਆਪਸ ਤੇ ਜੋ ਪਾਈ ਐ ਨਾਨਕ ਸਾ ਕਰਮਾਤ ਸਾਹਿਬ ਟੁੱਠੈ ਜੋ ਮਿਲੈ ਮਹੱਲਾ ਦੂਜਾ ਏਕ ਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ ਪੌੜੀ ਨਾਨਕ ਅੰਤ ਨਾ ਜਪਨੀ ਹਰ ਤਾਂ ਕੇ ਪਾਰਾ ਵਾਰ ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ ਕਿ ਕਨਾ ਗਲੀਆਂ ਜੰਜੀਰੀਆਂ ਇਕ ਤੁਰੀ ਚੜ੍ਹਹਿ ਬਿਸਿਆਰ ਆਪ ਕਰਾਏ ਕਰੇ ਆਪ ਹਉ ਕੈ ਸਿਉ ਕਰੀ ਪਕਾਰ ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ ਸ਼ਲੋਕ ਮਹੱਲਾ ਪਹਿਲਾ ਆਪੇ ਪਾण्डे ਸਾਜੇਨ ਆਪੇ ਪੂਰਨ ਦੇ ਇਕਨੀ ਦੁੱਧ ਸਮਾਈਐ ਇਕ ਚੁੱਲ੍ਹੇ ਰਹਿਣ ਚੜੇ ਇਕ ਨਿਹਾਲੀ ਪੈ ਸਵਨ ਇਕ ਉੱਪਰ ਰਹਿਣ ਖੜੇ ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ ਮਹੱਲਾ ਦੂਜਾ ਆਪੇ ਸਾਝੇ ਕਰੇ ਆਪ ਜਾਈ ਭੇ ਰਖੈ ਆਪ ਤਿਸ ਵਿੱਚ ਜੰਤ ਉਪਾਏ ਕੈ ਦੇਖੈ ਥਾਪ ਉਥਾਪ ਕਿਸ ਨੂੰ ਕਹੀਐ ਨਾਨਕਾ ਸਾਬਕ ਕਿਛੇ ਆਪੇ ਆਪ ਪੌੜੀ ਵੱਡੇ ਕੀਆ ਵਡਿਆਈਆ ਕਿਛ ਕਹਿਣਾ ਕਹਿਣਾ ਨਾ ਜਾਏ ਸੋ ਕਰਤਾ ਕਾਦਰ ਕਰੀਮ ਦੇ ਜੀਆ ਰਿਜਕ ਸੰਭਾਹੇ ਸਾਈ ਕਾਰ ਕਮਾਹਣੀ ਤੁਰ ਛੋਡੀ ਤਿੰਨ ਪਾਏ ਨਾਨਕ ਏ ਕੀ ਬਾਹਰੀ ਹੋਰ ਦੂਜੀ ਨਾਹੀ ਜਾਏ ਸੋ ਕਰੇ ਜੇ ਤਿਸੈ ਰਜਾਇ ਛੁੱਧਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਰਾਗ ਆਸਾ ਬਾਣੀ ਭਗਤਾਂ ਕੀ ਕਬੀਰ ਜੀਓ ਨਾਮ ਦੇਓ ਜੀਓ ਰਵਦਾਸ ਜੀਓ ਆਸਾ ਸ੍ਰੀ ਕਬੀਰ ਜੀਓ ਗੁਰ ਚਰਨ ਲਾਗ ਹਮ ਬਿਨ ਵਤਾ ਪੂਛਤ ਕਹਿ ਜੀ ਓ ਪਾਇਆ ਕਮਨ ਕਾਜ ਜਗ ਉਪਜੈ ਬਿਨ ਸੈ ਕਹੋ ਮੋਹੇ ਸਮਝਾਇਆ ਦੇਵ ਕਰਹੁ ਦਇਆ ਮੋਹੇ ਮਾਰਗ ਲਾਬਹੁ ਜਿਤ ਭੈ ਬੰਧਨ ਟੂਟੈ ਜਨਮ ਮਰਨ ਦੁਖ ਫੇੜ ਕਰਮ ਸੁਖ ਜੀ ਜਨਮ ਤੇ ਛੂਟੈ ਰਹਾਉ ਮਾਇਆ ਫਾਸ ਬੰਧ ਨਹੀਂ ਫਾਰੈ ਹਰ ਮਨ ਸੁਨ ਨਾ ਲੂਕੇ ਆਪਾ ਪਦ ਨਿਰਵਾਣ ਨਾ ਚੀਨਿਆ ਇਨ ਬਿਦ ਅਪਿਓ ਨਾ ਚੂਕੇ ਕਹੀ ਨ ਉਪਜੈ ਉਪਜੀ ਜਾਣੈ ਭਾਵ ਅਭਾਵ ਵਿਹੂਣਾ ਉਦੈ ਅਸਤ ਕੀ ਮਨ ਬੁੱਧ ਨਾਸੀ ਤਉ ਸਦਾ ਸਹਿਜ ਲਿਵ ਲੈਣਾ ਜਿਉ ਪ੍ਰਤਿਬਿੰਬ ਬਿੰਬ ਕੋ ਮਿੜੀ ਹੈ ਉਧਕ ਕੋਂਬ ਬਿਗਰਾਨਾ ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ ਤਉ ਮਨ ਸੁਨ ਸਮਾਨਾ ਆਸਾ ਗੱਜ ਸਾਡੇ ਤਹਿ ਤਹਿ ਧੂਤੀਆਂ ਤੇਰੇ ਪਾਇਨ ਤੱਗ ਗਲੀ ਜਿਨਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ ਹੋਏ ਹਰ ਕੇ ਸੰਤ ਨਾ ਆਖੀਐ ਵਾਣਾਰਸ ਕੇ ਠੱਗ ਐਸੀ ਸੰਤਨਾ ਮੋਕੋ ਭਾਵਹਿ ਡਾਲਾ ਸਿਓ ਪੇਡਾ ਘਟਕਾਵਹਿ ਰਹਾਉ ਵਸਨ ਮਾਜ ਚਿਰਾਵਹਿ ਉਪਰ ਕਾਠੀ ਧੋਏ ਜਲਾਵਹਿ ਵਸਦਾ ਖੋਦ ਕਰਹਿ ਧੋਏ ਚੂਲੇ ਸਾਰੇ ਮਾਨਸ ਖਾਵਹਿ ਹੋਏ ਪਾਪੀ ਸਦਾ ਫਿਰੈ ਅਪਰਾਧੀ ਮੁਖੋਂ ਅਪਰਸ ਕਹਾਵਹਿ ਸਦਾ ਸਦਾ ਫਿਰੈ ਅਬਮਾਨੀ ਸਗਲ ਕੋਟੰਬ ਡਬਾਵਹਿ ਜਿਤ ਕੋ ਲਾਇਆ ਤਿਤਹੀ ਲਾਗਾ ਤੈਸੇ ਕਰਮ ਕਮਾਵੈ ਕਹੋ ਕਬੀਰ ਜਿਸ ਸਤਗੁਰ ਭੇਟੈ ਪੁਨਰਪ ਜਨਮ ਨ ਆਵੈ ਆਸਾ ਬਾਪ ਦਲਾਸਾ ਮੇਰੋ ਕੀਨਾ ਸੇਜ ਸੁਖਾਲੀ ਮੁਖ ਅਮਰਤ ਦੀਨਾ ਤਿਸ ਬਾਪ ਕੋ ਕਿਉ ਮਨਹੁ ਵਿਸਾਰੀ ਆਗੈ ਗਿਆ ਨਾ ਬਾਜੀ ਹਾਰੀ ਮੁਈ ਮੇਰੀ ਮਾਈ ਹਉ ਖਰਾ ਸੁਖਾਲਾ ਪਹਿਰੋਂ ਨਹੀਂ ਡਗਲੀ ਲੱਗੈ ਨਾ ਪਾਲਾ ਰਹਾਉ ਬਾਲ ਕਿਸ ਬਾਪੈ ਜਿਨਹਉ ਜਾਇ ਪੰਚਾ ਤੇ ਮੇਰਾ ਸੰਗ ਚੁਕਾਇਆ ਪੰਜ ਮਾਰ ਪਾਵਾਂ ਤਲ ਦੀਨੇ ਹਰ ਸਿਮਰਨ ਮੇਰਾ ਮਨ ਤਨ ਭੀਨੇ ਪਿਤਾ ਹਮਾਰੋ ਵਡ ਗੋਸਾਈ ਤਿਸ ਪਿਤਾ ਪਹਿ ਹਉ ਕਿਉ ਕਰ ਜਾਇ ਸਤਿਗੁਰ ਮਿਲੇ ਤਾ ਮਾਰਗ ਦਿਖਾਇ ਜਗਤ ਪਿਤਾ ਮੇਰਾ ਮਨ ਪਾਇਆ ਹਉ ਪੂਤ ਤੇਰਾ ਤੂੰ ਬਾਪ ਮੇਰਾ ਏਕੈ ਠਾਹਰ ਦੋਹਾ ਬਸੇਰਾ ਕਹੋ ਕਬੀਰ ਜਨ ਏਕੋ ਬੂਝਿਆ ਗੁਰ ਪ੍ਰਸਾਦ ਮੈਂ ਸਭ ਕਿਸ ਸੁਝਿਆ ਆਸਾ ਇਕਤ ਪਤਰ ਪਰ ਉਰਕਟ ਕੁਰਕਟ ਇਕਤ ਪੱਤਰ ਭਰ ਪਾਣੀ ਆਸ-ਪਾਸ ਪੰਚ ਜੋਗੀ ਆ ਬੈਠੇ ਵਿਚ ਨਕਟ ਦੇ ਰਾਣੀ ਨਕਟੀ ਕੋਠਾ ਨੰਗਨ ਬਾਡਾ ਡੂ ਕਿਨਹ ਬਵੇਕੀ ਕਾਟੀ ਤੂੰ ਰਹਾਉ ਸਗਲ ਮਾਹੇ ਨਕਟੀ ਕਾ ਵਾਸਾ ਸਗਲ ਮਾਰ ਉਹ ਹੈਰੀ ਸਗਲਿਆਂ ਕੀ ਹੋ ਬਹਿਨ ਭਾਨ ਜੀ ਜਿਨਹ ਬਰੀ ਤਿਸ ਕੇਰੀ ਹਮਰੂ ਭਰਤਾ ਬਡੋ ਬਬੇਕੀ ਆਪੇ ਸੰਤ ਕਹਾਵੇ ਉਹ ਹਮਾਰੇ ਮਾਥੇ ਕਾਇਮ ਔਰ ਹਮਰੇ ਨਿਕਟ ਨਾ ਆਵੇ ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੈ ਡਾਰੀ ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ ਆਸਾ ਜੋਗੀ ਜਤੀ ਤਪੀ ਸੰਿਆਸੀ ਬਹੁ ਤੀਰਥ ਭ੍ਰਮਨਾ ਲੁੰਜਤ ਮੁੰਜਤ ਮੋਨ ਜਟਾ ਧਰ ਅੰਤ ਤਉ ਮਰਨਾ ਤਾਂ ਤੇ ਸੇਵੀ ਅਲੇ ਰਾਮਨਾ ਰਸਨਾ ਰਾਮ ਨਾਮ ਹਿਤ ਜਾਕੇ ਕਹਾ ਕਰੈ ਜਮਨਾ ਰਹਾਉ ਆਗਮ ਨਿਰਗਮ ਜੋਤਿਕ ਜਨ ਹੈ ਬਹੁ ਬਹੁ ਵਿਆਕਰਨਾ ਤੰਤ ਮੰਤਰ ਸਭ ਔਖਦ ਜਾਨ ਹੈ ਅੰਤ ਤਉ ਮਰਨਾ ਰਾਜ ਭੋਗ ਅਰ ਸਤਰ ਸੰਗਾਸਨ ਬਹੁ ਸੁੰਦਰ ਰਮਨਾ ਪਾਨ ਕਪੂਰ ਸੁਬਾਸਕ ਚੰਦਨ ਅੰਤ ਤਉ ਮਰਨਾ ਬੇਦਪਰਾਨ ਸਿਮਰਤ ਸਭ ਖੋਜੇ ਕਹੂ ਨਾ ਉਪਰਨਾ ਕਹੋ ਕਬੀਰ ਇਉ ਰਾਮਹਿ ਜੰਪੋ ਮੀਟ ਜਨਮ ਮਰਨਾ ਆਸਾ